ਰੇਟ 168 ਰੁਪਏ, 5 ਮੀਟਰ ਪਟਿਆਲਾ।
1200 ਰੁਪਏ ਦਾ ਸੂਟ 472 ਰੁਪਈਆਂ ਦਾ।
ਸਿਰਫ 480।
ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ ਲੰਬੇ ਅਰਸੇ ਬਾਅਦ ਸਾਬੀ ਦੀ ਹੱਟੀ ਤੇ ਪਹੁੰਚੇ ਹਾਂ, ਤੁਗਲਵਾਲ ਰੋਡ, ਅੱਡਾ ਭੈਣੀ ਮੀਆਂ ਖਾਂ। ਇੱਕ ਨਵੀਂ ਵੈਰਾਈਟੀ ਲੈ ਕੇ ਆਏ ਤੁਹਾਡੇ ਵਾਸਤੇ, ਬਹੁਤ ਹੀ ਸ਼ਾਨਦਾਰ। ਗਰਮੀਆਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ ਔਰ ਬਹੁਤ ਹੀ ਲੇਟੈਸਟ ਮਾਡਲ ਜਿਹੜੇ ਆ ਤੁਹਾਡੇ ਵਾਸਤੇ ਲੈ ਕੇ ਆਏ। ਆਓ ਚੱਲਦੇ ਹਾਂ ਅੰਦਰ ਆਪਾਂ। ਮਾਲ ਬਹੁਤ ਗੱਡੀਆਂ ਦੇ ਵਿੱਚ ਪਹੁੰਚ ਗਿਆ ਸਿੱਧਾ ਮਿੱਲਾਂ ਤੋਂ ਔਰ ਕਰਦੇ ਹਾਂ ਗੱਲਬਾਤ ਕਿਹੜੀ ਕਿਹੜੀ ਵੈਰਾਈਟੀ ਲੈ ਕੇ ਆਏ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ ਸੁੱਖ ਜੀ, ਸਤਿ ਸ਼੍ਰੀ ਅਕਾਲ ਜੀ।
ਅੱਜ ਗਰਮੀਆਂ ਦੇ ਸੀਜ਼ਨ ਦੀ ਸਟਾਰਟਿੰਗ ਕਰਨ ਲੱਗੇ ਆ, ਕਿਹੜੀ ਕਿਹੜੀ ਵੈਰਾਈਟੀ ਲੈ ਕੇ ਆਏ ਹੋ, ਇਹ ਦੱਸੋ ਪਹਿਲਾਂ ਸਾਡੇ ਦਰਸ਼ਕਾਂ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੁੱਖ ਜੀ, ਇਹੋ ਜਿਹੇ ਧਮਾਕੇ ਕਰਾਂਗੇ ਕਿ ਜਿਹਨੇ ਇੱਕ ਸੂਟ ਖੜਨਾ, 10-10 ਸੂਟ ਲੈ ਕੇ ਜਾਣਗੇ। ਔਰ ਬਹੁਤ ਸੋਹਣੀਆਂ ਔਰ ਬਹੁਤ ਵਧੀਆ ਵੈਰਾਈਟੀਆਂ ਆਈਆਂ ਨੇ, ਮਿੱਲਾਂ ਦੇ ਮਾਲ ਨੇ, ਕੋਟਨ ਦੀ ਹਰ ਇੱਕ ਵੈਰਾਈਟੀ, ਮਸਲੀਨ, ਟੈਬੀ, ਔਰਗੰਜ਼ਾ, ਪਿਓਰ ਦੇ ਸੂਟ। ਪਰ ਮੋਸਟਲੀ ਅੱਗੇ ਗਰਮੀ ਆ, ਕੋਟਨ ਦੇ ਸੂਟ ਹੀ ਵਿਕਣੇ ਔਰ ਬਹੁਤ ਟਰੱਕਾਂ ਦੇ ਟਰੱਕ ਆ ਰਹੇ ਜੀ। ਹੁਣੇ ਟਰੱਕ ਉਤਰਿਆ ਮਾਲ ਦਾ, ਗੱਡੀ ਦਾ, ਬਹੁਤ ਵੈਰਾਈਟੀ ਆਈ ਹੈ। ਅੱਗੇ ਤੁਹਾਨੂੰ ਜੋ ਕਹੋਗੇ ਦਿਖਾਣੇ ਆ ਵੈਰਾਈਟੀ।
ਲੇਟੈਸਟ ਮਾਡਲ ਜਿਹੜੇ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋ ਚੁੱਕੇ ਨੇ ਭੈਣੀ ਮੀਆਂ ਖਾਂ ਦੇ ਵਿੱਚ, ਤੁਗਲਵਾਲ ਰੋਡ, ਅੱਡਾ ਭੈਣੀ ਮੀਆਂ ਖਾਂ, ਸਾਬੀ ਦੀ ਹੱਟੀ ਦੇ ਉੱਤੇ। ਸੋ ਦਿਖਾਓ ਭਾਜੀ, ਅੱਜ ਕਿਹੜੀ ਵੈਰਾਈਟੀ ਦਿਖਾਉਣ ਜਾ ਰਹੇ ਹੋ?
ਲੋ ਜੀ ਸੁੱਖ ਜੀ, ਇੱਕ ਜਿਹੜੀ ਕੱਪੜੇ ਦੀ ਜਾਨ ਸ਼ਾਨ ਹੁੰਦੀ ਹੈ, ਗਰਮੀਆਂ ਦਾ ਕੱਪੜਾ, 5 ਮੀਟਰ ਪਟਿਆਲਾ, ਪ੍ਰਿੰਟ ਕਾਟਨ, ਪਿਓਰ ਬਰੋਸ਼ਾ, ਇਹ ਚ 42 ਡਿਜ਼ਾਈਨ ਮਿਲਣਗੇ। ਰੇਟ 168 ਰੁਪਏ। 168 ਰੁਪਏ ਦਾ ਸੂਟ ਜੀ।
ਭਾਜੀ, ਚੈੱਕ ਕਰੋ ਬਿੱਲ।
ਮੈਂ ਕਿਹਾ ਸੁੱਖ ਜੀ, ਧੁੰਮਾਂ ਪੈਣਗੀਆਂ, 168 ਰੁਪਏ ਦਾ ਸੂਟ।
ਦੇਣਾ ਔਖਾ ਹੈ ਨਾ ਜੀ।
ਮੈਂ ਕਿਹਾ ਜੀ, 168 ਰੁਪਏ ਦਾ ਸੂਟ।
ਇਹ ਆਲ ਓਵਰ ਹੈ ਜੀ?
ਫੁੱਲ ਆਲ ਓਵਰ, ਕੋਈ ਉਲਾਂਭਾ ਆ ਗਿਆ, ਕੋਈ ਰੰਗ ਵਾਪਸੀ। 68 ਰੁਪਏ ਜੀ।
168 ਰੁਪਈਆਂ ਦੇ ਵਿੱਚ ਫੁੱਲ ਆਲ ਓਵਰ ਸੂਟ, ਗਰਮੀਆਂ ਦੇ ਲੇਟੈਸਟ ਡਿਜ਼ਾਈਨ। ਇਹਦੇ ਵਿੱਚ ਤੁਹਾਨੂੰ 40 ਤੋਂ 42 ਜਿਹੜੇ ਆ ਰੰਗ ਜਿਹੜੇ ਮਿਲ ਜਾਣਗੇ।
ਜਿੰਨੇ ਮਰਜ਼ੀ ਡਿਜ਼ਾਈਨਿੰਗ ਲਵੋ, ਜਿੰਨੀ ਮਰਜ਼ੀ।
ਬਹੁਤ ਮਿਲ ਜਾਣੀ ਆ। ਕਲਰ ਵੀ ਬਹੁਤ ਹੀ ਪਿਆਰੇ ਨੇ ਇਹਦੇ ਵੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਕਲਰ ਜਿਹੜੇ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਨੇ।
ਜਿੰਨੇ ਮਰਜ਼ੀ। ਪਿਓਰ ਕਾਟਨ, ਹਾਂ, ਫੁੱਲ 5 ਮੀਟਰ ਸੂਟ। ਲੋ ਸੁੱਖ ਜੀ, ਫੜੋ ਕੱਪੜਾ, ਦੇਖੋ ਕਢਾਈ, ਦੇਖੋ ਨਾਲ ਫੈਂਸੀ ਦੁਪੱਟਾ।
ਸੋ ਫੈਂਸੀ ਦੁਪੱਟੇ, ਬਹੁਤ ਹੀ ਸ਼ਾਨਦਾਰ ਕਢਾਈਆਂ ਸਾਡੀਆਂ ਭੈਣਾਂ ਵਾਸਤੇ, ਜੇ ਕਹਿ ਸਕਦੇ ਆ ਸਾਬੀ ਦੀ ਹੱਟੀ ਦੇ ਉੱਪਰ। ਭੈਣੀ ਅਸੀਂ ਵੀ ਸੰਡੇ ਆ ਤੇ ਆ ਜਾਓ ਫਿਰ, ਘਰਾਂ 'ਚ ਬੈਠੇ ਕੀ ਕਰਦੇ ਹੋ, ਚੰਦਾਂ ਮਿੰਟਾਂ 'ਚ ਪਹੁੰਚੋ ਭੈਣੀ ਮੀਆਂ ਖਾਂ, ਸਾਬੀ ਦੀ ਹੱਟੀ ਦੇ ਉੱਤੇ। ਹਾਂਜੀ ਭਾਜੀ।
ਲੋ ਜੀ, ਲੋ ਜੀ, 5 ਮੀਟਰ ਪਟਿਆਲਾ, ਕਢਾਈ ਵਾਲਾ ਸੂਟ, ਕਢਾਈ ਦੁਪੱਟਾ, 472, 472 ਵਿੱਚ 25-25, 30-30 ਡਿਜ਼ਾਈਨ ਮਿਲਣਗੇ ਜੀ। ਬਹੁਤ ਵੈਰਾਈਟੀ।
ਹਰ ਪ੍ਰਿੰਟਿੰਗ ਦੇ 30-30 ਡਿਜ਼ਾਈਨ, ਹਰ ਕੱਪੜੇ ਦੇ ਨਾਲ ਜਿਹੜੇ ਆ 25 ਤੋਂ 30 ਡਿਜ਼ਾਈਨ ਜਿਹੜੇ ਆ, ਬਹੁਤ ਹੀ ਸ਼ਾਨਦਾਰ।
390 ਵਿਦ ਦੁਪੱਟਾ, 390 ਵਿਦ ਦੁਪੱਟਾ।
ਦੇਖ ਸਕਦੇ ਹੋ ਤੁਸੀਂ।
ਖੋਲੋ, ਖੋਲੋ, ਖੋਲੋ।
ਬਹੁਤ ਹੀ ਪਿਆਰੇ ਜਿਹੜੇ ਅੱਜ ਡਿਜ਼ਾਈਨ ਲੈ ਕੇ ਆਏ ਨੇ ਸਾਬੀ ਭਾਜੀ।
ਸਾਬੀ ਦੀ ਹੱਟੀ, ਭੈਣੀ ਮੀਆਂ ਖਾਂ,
ਫਰੰਟ ਬੈਕ ਦੁਵੱਲੇ ਹੀ ਆ। ਦੋਨੋਂ ਸਾਈਡ ਤੇ ਡਿਜ਼ਾਈਨਿੰਗ ਵਾਲੀ ਤੇ ਮੈਂ ਕਹਿੰਦਾ ਬਾ ਕਮਾਲ ਆਇਆ ਸੂਟ ਤੇ।
ਸੁਪਰ ਰਿਓਨ, ਸੁਪਰ ਰਿਓਨ ਦਾ ਡਿਜ਼ਾਈਨ, ਸੁਪਰ ਸਲਵਾਰ।
ਠੀਕ ਹੈ।
1200-1300 ਵਾਲਾ ਸੂਟ ਸਿਰਫ 480, ਨਾਲ ਦੁਪੱਟਾ, ਫੈਂਸੀ ਦੁਪੱਟਾ ਟਾਈ ਐਂਡ ਡਾਈ ਦਾ, 480 ਰੁਪਏ ਦਾ ਜੀ। ਜਰੂਰ ਆਓ ਸਾਬੀ ਦੀ ਹੱਟੀ।
ਕਮਾਲ ਆ ਵੀ ਕਮਾਲ ਅੱਜ ਤੇ ਨਾ।
ਮੈਂ ਕਿਹਾ ਸੁੱਖ ਜੀ, ਫੁੱਲ ਕੱਪੜਾ।
ਚੀਜ਼ਾਂ ਕਢਾਤੀਆਂ।
ਦੇਖੋ ਵੈਰਾਈਟੀਆਂ, ਸਿਰਫ 390, 390 ਰੁਪਏ।
ਬਹੁਤ ਹੀ ਸ਼ਾਨਦਾਰ ਸੂਟ, ਖਾਸ ਕਰਕੇ ਕੁੜੀਆਂ ਵਾਸਤੇ ਬਹੁਤ ਪਿਆਰੇ ਕਲਰ।
390 ਰੁਪਏ, ਬਿਲਕੁਲ ਜੀ ਬਿਲਕੁਲ। ਲਾਈਟ ਸ਼ੇਡਾਂ ਦਾ ਬਹੁਤ ਪਸੰਦ ਕਰਦੀਆਂ ਕੁੜੀਆਂ, ਸੋਬਰ ਔਰ ਫੈਂਸੀ ਸੂਟ।
ਬਹੁਤ ਹੀ ਸ਼ਾਨਦਾਰ ਡਿਜ਼ਾਈਨਿੰਗ।
ਆਹ ਦੇਖੋ ਸੁੱਖ ਜੀ, ਇਹ ਬਿਲਕੁਲ ਜੀ।
ਟੱਕਰੀ ਕੋ ਤੁਹਾਨੂੰ।
ਸੁੱਖ ਜੀ, 2-3 ਮਹੀਨੇ ਹੋ ਗਿਆ ਸੀਗਾ ਇਹ ਡਿਸਕਸ ਹੁੰਦੇ, ਮਿੱਲਾਂ ਨਾਲ ਸਾਰੀਆਂ ਨਾਲ ਗੱਲ ਕਰਦੇ, ਫਿਰ ਉੱਥੋਂ ਹੀ ਮਾਲ ਲਿਆਂਦਾ ਜਿੱਥੋਂ ਮਿਲ ਤੋਂ ਸਸਤਾ ਮਿਲਿਆ। ਫੈਂਸੀ ਇੱਕ ਆ ਸੁੱਖ ਜੀ।
ਨਾਲ ਸਸਤਾ ਵੀ ਕਹਿ ਸਕਦੇ, ਨਾਲ ਕੁਆਲਿਟੀ ਵੀ ਕਹਿ ਸਕਦੇ। ਕੁਆਲਿਟੀ ਵੀ ਮੈਂ ਹੱਥ 'ਚ ਫੜਿਆ, ਮੈਨੂੰ ਪਤਾ ਲੱਗ ਰਿਹਾ ਕਿ ਵਾਕਈ ਕੱਪੜੇ ਦੀ ਕੁਆਲਿਟੀ ਦੇ ਨਾਲ ਨਾਲ ਰੇਟ ਵੀ ਡਾਊਨ ਹੈਗਾ ਆ, ਕੁਆਲਿਟੀ ਵੀ ਅੱਛੀ ਹੈ।
ਇਹ ਸੁੱਖ ਜੀ ਅੰਬੀ ਡਿਜ਼ਾਈਨ ਹੈ। ਅੱਛਾ। ਇਹ 1400-1400, 1500-1500 ਰੇਟ ਸੂਟ ਵਿਕਦਾ ਹੈ। ਇਹਦੀ ਫੈਂਸੀ ਸਲਵਾਰ ਦਾ ਕੱਪੜਾ ਬਹੁਤ ਸ਼ਾਨਦਾਰ ਹੈ, ਬਿਲਕੁਲ ਮੁਲਾਇਮ ਕੱਪੜਾ, ਦੁਪੱਟਾ ਵੀ ਬਹੁਤ ਵਧੀਆ। ਰੇਟ ਮਿਲੇਗਾ 472, 472 ਰੁਪਏ।
472 ਰੁਪਈਆਂ ਦੇ ਵਿੱਚ ਬਹੁਤ ਹੀ ਵਧੀਆ।
ਔਰ ਹਰ ਇੱਕ 'ਚ 12-12, 13-13 ਡਿਜ਼ਾਈਨਿੰਗ ਮਿਲੇਗੀ।
ਡਿਜ਼ਾਈਨ ਖਾਸ ਕਰਕੇ ਮੈਂ ਇੱਕ ਗੱਲ ਦੇਖ ਰਿਹਾ ਕਿ ਹਰ ਡਿਜ਼ਾਈਨ ਦੀ 12-12, 15-15, 20-20 ਡਿਜ਼ਾਈਨ ਜਿਹੜੇ ਇਹਨਾਂ ਦੇ ਕੋਲ ਮੌਜੂਦ ਨੇ।
ਔਰ ਜੋ ਵੈਰਾਈਟੀ ਅਸੀਂ ਦੇ ਦਾਂਗੇ, ਉਹ ਕਿਤੋਂ ਨਹੀਂ ਮਿਲੇਗੀ, ਇਸ ਚੀਜ਼ ਦੀ ਵੀ ਗਾਰੰਟੀ ਹੈ। ਫਰੈਸ਼ ਵੈਰਾਈਟੀ ਬਿਲਕੁਲ।
ਸ਼ਾਨਦਾਰ ਕੱਪੜਾ।
ਦੇਖੋ ਸਲਵਾਰਾਂ ਜੀ, ਫੈਂਸੀ ਸਲਵਾਰ, 390 ਰੁਪਏ ਦਾ ਸੂਟ ਜੀ ਵਿਦ ਚੁੰਨੀ। 390, 390। ਕਢਾਈ ਦਿਖਾ ਦਿਓ ਹੁਣ, ਬਸ ਕਢਾਈ ਦਿਖਾ ਦਿਓ ਜਲਦੀ, ਵੀਡੀਓ ਬਣਾਉਣੀ ਹੈ। ਬਲੈਕ।
ਬਹੁਤ ਹੀ ਪਿਆਰੇ ਡਿਜ਼ਾਈਨ। ਲਓ ਜੀ, Z black.
Z black designing, plain salwar.
Z black ਦੇ ਉੱਪਰ ਫਲਾਵਰਸ ਆ ਗਏ ਨੇ ਨਾਲ।
ਸਿਰਫ 480।
480 ਰੁਪਈਆਂ ਚ।
ਹਾਂਜੀ, ਹੁਣ ਸੁੱਖ ਜੀ ਅਸੀਂ ਤੁਹਾਨੂੰ
ਲੈ ਵੀ ਸਾਡੀਆਂ ਭੈਣਾਂ ਵਾਸਤੇ ਤੋਹਫੇ ਹੀ ਆਉਂਦੇ ਅੱਜ।
ਹੋਰ ਦਿਓ। ਇਸ ਤੋਂ ਉੱਪਰ ਹੋਰ ਵੈਰਾਈਟੀ ਥੋੜੀ ਫੈਂਸੀ ਦਵਾਂਗੇ, ਜਿਨ੍ਹਾਂ ਦੇ ਰੇਟ ਹੁੰਦੇ ਆ 2600, 2700। ਇਹ ਦੇਖੋ, ਸੁਪਰ ਮਸਲੀਨ।
ਅੱਛਾ ਜੀ।
ਦੇਖੋ ਡਿਜ਼ਾਈਨਿੰਗ, ਇਹ ਸੂਟ 5.5 ਮੀਟਰ ਪਾਕਿਸਤਾਨੀ, ਉਧਰ ਦੇਖੋ।
ਠੀਕ ਹੈ।
ਨਾਲ ਹੈਵੀ ਦੁਪੱਟਾ ਓਰੀਜਨਲ ਪਿਓਰ ਦਾ।
ਲਓ ਜੀ, ਓਰੀਜਨਲ ਦੁਪੱਟਾ ਜਿਹੜਾ ਵਾ ਫੁਲਕਾਰੀ ਟਾਈਪ, ਬਹੁਤ ਹੀ ਪਿਓਰ ਦਾ ਦੁਪੱਟਾ ਆ।
ਪਿਓਰ ਦਾ ਦੁਪੱਟਾ। 980 ਰੁਪਏ ਦਾ ਸੂਟ ਜੀ, ਕੋਈ ਵੀ ਇਸ ਰੇਂਜ ਸੂਟ ਨਹੀਂ ਦੇਗਾ।
ਮੈਂ ਤੇ ਕਮਾਲ
ਵਿਆਹਾਂ ਸ਼ਾਦੀਆਂ ਵਾਸਤੇ ਵੈਰਾਈਟੀ ਸੁੱਖ ਜੀ।
ਇੰਨਾ ਰੇਟ ਡਾਊਨ।
ਕਸਟਮਰ ਨੂੰ ਹੋਏਗਾ ਕਿ ਵਾਕਈ ਕੋਈ ਚੀਜ਼ ਵੈਰਾਈਟੀ।
ਚੈੱਕ ਕਰ ਲਓ ਮੈਨੂੰ।
ਮੈਂ ਕਿਹਾ ਸੁੱਖ ਜੀ,
ਹਾਂਜੀ।
ਤੁਹਾਨੂੰ ਫੋਨ ਤੇ ਫੋਨ ਆਣਗੇ ਜੀ। ਦੇਖੋ ਜੀ, 390 ਰੁਪਏ ਜੀ।
ਬਹੁਤ ਸ਼ਾਨਦਾਰ ਸੂਟ ਜਿਹੜੇ ਆ 390 ਰੁਪਈਆਂ ਦੇ ਵਿੱਚ, ਕੋਈ ਇਹ ਬਿਲਕੁਲ ਵਧੀਆ ਕੱਪੜਾ ਤੇ ਸਸਤੀ ਰੇਂਜ ਦੇ ਵਿੱਚ।
ਇਹ ਖੋਲ, ਇਹ ਖੋਲ, ਇਹ ਖੋਲ। ਲੋ ਸੁੱਖ ਜੀ।
ਉਹ ਤੁਹਾਨੂੰ ਆਪਣੇ ਮਾਰਕੀਟ 'ਚੋਂ ਮਿਲ ਸਕਦਾ, ਦੂਰੋਂ ਨਹੀਂ ਮਿਲ ਸਕਦਾ। ਫਿਰ ਇੱਥੋਂ ਇਹ ਵੀ ਗੱਲ ਨਾਲ ਹੈ, ਕੱਪੜਾ ਚੂਜ਼ ਕਰਕੇ ਲਓ। ਚਾਹੇ 20 ਲੱਗ ਜਾਣ।
ਸੁੱਖ ਜੀ, ਇੱਕ ਧਮਾਕਾ ਆਇਆ। ਓਰੀਜਨਲ ਪਿਓਰ ਕਰੇਪ, ਮਿਣ ਕੇ 5 ਮੀਟਰ। ਲੋ ਜੀ ਸੁੱਖ ਜੀ।
ਹਾਂਜੀ।
ਦੁਕਾਨਦਾਰ ਲੱਗੇ ਦਾ ਲਗਾ ਲੈਂਦਾ ਜੀ, ਯਾਨੀ ਕਿ ਅਮੇਜ਼ਿੰਗ ਕਰੋ ਰੇਟ ਦਾ ਜੀ, ਸਿਰਫ 590 ਰੁਪਏ ਜੀ।
ਪਿਓਰ ਕਰੇਪ 590 ਰੁਪਏ ਦਾ ਸੂਟ।
ਪਿਓਰ ਕਰੇਪ ਦਾ ਪਾਰਟੀ ਵੀਅਰ ਸੂਟ ਹੈ।
ਜਿੰਨੇ ਮਰਜ਼ੀ ਡਿਜ਼ਾਈਨ ਲਵੋ।
ਸੋ ਵਿਆਹਾਂ ਸ਼ਾਦੀਆਂ ਦੇ ਵੀ ਤੁਸੀਂ ਪਾ ਕੇ ਜਾ ਸਕਦੇ ਹੋ। ਡਿਜ਼ਾਈਨਿੰਗ ਦੀ ਤੇ ਕਮਾਲ ਹੀ ਹੋਈ ਪਈ ਹੈ ਅੱਜ।
590। ਬਿਲਕੁਲ ਜੀ। ਖੋਲੋ, ਖੋਲੋ।
ਬਹੁਤ ਵਧੀਆ ਵਧੀਆ ਡਿਜ਼ਾਈਨ ਜਿਹੜੇ ਆ, ਨਾਲ ਦੁਪੱਟੇ।
ਇੱਕ ਇਹ ਚੀਜ਼ ਦੇਖ, ਹਾਂਜੀ ਬਿਲਕੁਲ। ਗਲਾ ਵੀ ਬਣਿਆ ਕਢਾਈ ਵਾਲਾ, ਬਾਹਾਂ ਕਢਾਈ ਵਾਲੀਆਂ, ਸਲਵਾਰ ਕਢਾਈ ਵਾਲੀ। ਦੇਖੋ ਵੈਰਾਈਟੀ ਜੀ।
ਠੀਕ ਹੈ, ਬਹੁਤ ਸ਼ਾਨਦਾਰ ਹੈ ਭਾਜੀ ਇਹ।
ਇਹ ਫਰੰਟ, ਗਲਾ ਦੇਖੋ, ਬਾਜੂ ਕਿੰਨੇ ਸੋਹਣੇ ਬਣੇ ਆ ਜੀ। ਬਹੁਤ, ਹਾਂ, ਬਹੁਤ, ਪੌਂਚਾ ਵੀ ਬਹੁਤ ਸੋਹਣਾ ਜੀ। ਪੌਂਚੇ ਦੇ ਵੀ ਡਿਜ਼ਾਈਨ ਬਹੁਤ ਵਧੀਆ ਆਏਗਾ ਜੀ। ਆਹ ਦੇਖੋ, ਇਹ ਪੌਂਚੇ ਦਾ ਡਿਜ਼ਾਈਨ ਆ ਤੇ ਦੁਪੱਟਾ ਵੀ ਫੈਂਸੀ। ਹਾਂਜੀ, ਹਾਂਜੀ ਜੀ। ਲਓ ਜੀ।
ਲਓ ਜੀ।
3500-3500 ਵਾਲੇ ਸੂਟ 980 ਰੁਪਏ ਦਾ ਜੀ।
ਜਿਹੜਾ 3000 ਤੋਂ 3500 ਰੁਪਏ ਦੀ ਰੇਂਜ 'ਚ ਮਿਲਣ ਵਾਲਾ ਸੂਟ ਆ, ਸਿਰਫ 980 ਰੁਪਈਆਂ ਦੇ ਵਿੱਚ ਤੁਹਾਨੂੰ ਅੱਜ ਸਾਬੀ ਦੀ ਹੱਟੀ ਤੋਂ ਮਿਲ ਜਾਣਾ।
980। 590, ਪਿਓਰ ਕਰੇਪ। ਬਸ ਹੋ ਗਿਆ, ਬਸ ਠੀਕ ਹੈ।
ਠੀਕ ਹੈ ਜੀ। ਹੋਰ ਭਾਜੀ, ਅੱਜ ਹੈ ਵੀ ਸੰਡੇ ਆ, ਕੀ ਮੈਸੇਜ ਦੇਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ?
ਦੇਖੋ ਜੀ, ਸਾਰੀ ਸੰਗਤ ਅੱਗੇ ਬੇਨਤੀ ਹੈ ਕਿ ਇੱਕ ਤਾਂ ਸਾਡੇ ਸੁੱਖ ਦਾ ਬਹੁਤ ਸਾਥ ਹੈ ਜੀ ਮੇਰਾ, ਇਹਨੇ ਦੁੱਖ ਸੁੱਖ ਵੇਲੇ ਬਹੁਤ ਸਾਥ ਦਿੱਤਾ ਹੈ ਔਰ ਮੈਂ ਇਹਦਾ ਦੇਣ ਨਹੀਂ ਦੇ ਸਕਦਾ ਸੁੱਖ ਦਾ। ਇਸ ਤਰ੍ਹਾਂ ਤੁਸੀਂ ਆਂਦੇ ਹੋ, ਸਾਰੀ ਸੰਗਤ ਦਾ ਮੈਂ ਦੇਣ ਨਹੀਂ ਦੇ ਸਕਦਾ, ਕਿਉਂਕਿ ਤੁਸੀਂ ਵਿਸ਼ਵਾਸ ਨਾਲ ਆਂਦੇ। ਕੁਝ ਗਾਹਕਾਂ ਨੂੰ ਹੁੰਦਾ ਕਿ ਪਤਾ ਨਹੀਂ ਉੱਥੇ ਵੀ ਸੁੱਖ ਤੇ ਸਾਬੀ ਰੌਲਾ ਪਾਈ ਜਾਂਦੇ, ਦੇਣਾ ਕੀ ਇਹਨਾਂ ਨੇ ਉੱਥੇ ਆ ਕੇ। ਤੇ ਗਾਹਕ ਕਹਿੰਦਾ ਕਿ ਨਹੀਂ, ਵਾਕਈ ਵੀ ਤੁਹਾਡੀ ਜੋੜੀ ਕਾਮਯਾਬ ਹੈ, ਜੋ ਕਹਿੰਦੇ ਉਸ ਤੋਂ ਦੂਣਾ ਹੀ ਕੱਪੜਾ ਹੁੰਦਾ ਹੈ। ਤੇ ਬਹੁਤ ਬਹੁਤ ਮਿਹਰਬਾਨੀ ਸੁੱਖ ਜੀ।
ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤੋਂ ਵੀ ਉੱਪਰ ਧਮਾਕੇ ਤੁਹਾਨੂੰ ਦੇ ਦੇਣੇ ਆ। ਔਰ ਖਾਸ ਕਰਕੇ ਅੱਜ ਮੇਰੇ ਕਹਿਣ ਤੇ ਅੱਜ ਤੁਸੀਂ ਪਹੁੰਚੋ, ਅੱਜ ਹੈ ਵੀ ਸੰਡੇ, ਘਰਾਂ 'ਚ ਫ੍ਰੀ ਬੈਠੇ ਹੋ। ਬਹੁਤ ਹੀ ਸ਼ਾਨਦਾਰ ਵੈਰਾਈਟੀ ਅੱਜ ਤੁਹਾਡੇ ਵਾਸਤੇ ਆਈ ਆ। ਫਿਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।